ਤੇ ਜਸਪ੍ਰੀਤ ਸਿੰਘ ਕਹਿੰਦੇ ਜਿਹੜੀ ਵੀ ਟੀਮ ਦਾ ਜਾਫੀ ਦੋ ਜੱਫੇ ਲਾ ਗਿਆ ਤੇ ਆਪਾਂ ਤਿੰਨ ਸੌ ਡਾਲਰ ਦੇਵਾਂਗੇ। ਪ੍ਰੋਫੈਸਰ ਸਾਹਿਬ, ਬੁਲਟ ਆ ਗਿਆ ਹੈ।
ਵਾਹ, ਬੁਲਟ ਆ ਗਿਆ ਸਾਹਮਣੇ ਮੈਦਾਨ ਦੇ ਵਿੱਚ। ਵਾਹ ਗੱਭਰੂ, ਇਸ ਵੇਲੇ ਜਿਹੜਾ ਸਿਰੇ ਦਾ ਮੁਕਾਬਲਾ, ਸਿਰੇ ਦੀ ਰੇਡ ਹੈ। ਆਹ ਵੇਖਦਾ ਸਾਹਮਣੇ ਮੈਨੂੰ ਲੱਗਦਾ ਉਹ ਚੱਪਾ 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 ਚੱਪਾ, ਉਹ ਚੱਪਾ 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 ਚੱਪਾ, ਆਏ ਹਾਏ।
ਵੀਰ ਹੈ ਐਡੀਲੇਡ ਵਾਲਾ, ਕਹਿੰਦਾ ਜਿਹੜੀ ਵੀ ਜਿਹੜੀ ਵੀ ਟੀਮ ਦਾ ਜਿਹੜਾ ਵੀ ਜਾਫੀ ਤਿੰਨ ਜੱਫੇ ਲਾ ਗਿਆ, ਗਿਆਰਾਂ ਸੌ ਜਾਂ ਪੰਦਰਾਂ ਸੌ। ਤੇ ਗੁਰਿੰਦਰ ਗਿੱਲ ਕਹਿੰਦਾ ਗੱਲ ਇੱਕੀ ਸੌ ਤੱਕ ਪਹੁੰਚ ਜਾਣੀ ਹੈ। ਆਓ ਕਹਿੰਦੇ ਚਿੱਟੀ ਵਾਲਾ, ਚਿੱਟੀ ਵਾਲਾ, ਗੁਰਮਾ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਗੁਰਮਾ ਵਾਲਾ, ਚਿੱਟੀ ਵਾਲਾ, ਗੁਰਮਾ ਵਾਲਾ। ਓ ਉਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਗੱਡਾ ਡਈਆਂ ਤੇ, ਗੱਡਾ ਡਈਆਂ ਤੇ, ਗੱਡਾ ਡਈਆਂ ਤੇ, ਗੱਡਾ ਡਈਆਂ ਤੇ। ਆਓ ਸਾਹਮਣੇ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ ਜੱਗਾ। ਆਓ ਸਾਹਮਣੇ ਦੋ ਸੌ ਡਾਲਰ ਆ ਕਹਿੰਦੇ ਵੈਸਟਰਨ ਖਾਲਸਾ ਸਿਡਨੀ ਵੱਲੋਂ।
ਵਾਹ ਜੀ, ਵੈਸਨ ਖਾਲਸਾ ਦੇ ਇਸ ਨੌਜਵਾਨ ਜੱਗੇ ਚਿੱਟੀ ਵਾਲੇ ਨੇ।
ਕੌਣ ਬੈਠਾ ਇੱਥੇ ਜਿਹੜੇ ਲਿਖਦੇ ਆ ਵੀ ਸਾਨੂੰ ਕਮੈਂਟਰੀ ਕਰ ਲੈਣ ਦੋ ਤੇ ਪੈਸੇ ਉਧਰ ਲਿਖਾਈ ਜੋ ਭਰਾ ਬਣ ਕੇ। ਹਾਂਜੀ।
ਰੋਜੀ ਜੀ ਆਜੋ, ਬਹੁਤ ਬਹੁਤ ਧੰਨਵਾਦ ਆ ਸਾਰਿਆਂ ਵੀਰਾਂ ਦਾ, ਸਿਡਨੀ ਅਹ ਸਿੱਖ ਗੇਮ ਦੀ ਪ੍ਰਬੰਧਕ ਕਮੇਟੀ ਦਾ, ਵੈਸਟਰਨ ਖਾਲਸਾ Kabaddi ਕਲੱਬ ਦਾ, ਰਾਏ ਬ੍ਰਦਰ ਦਾ, ਸਾਰੀ ਸੰਗਤ ਦਾ ਧੰਨਵਾਦ। ਸਾਰਿਆਂ ਦੇ ਦਰਸ਼ਨ ਹੋਏ, ਸੋ ਸਾਰਿਆਂ ਦਾ ਸਤਿਕਾਰ, ਬਹੁਤ ਬਹੁਤ ਧੰਨਵਾਦ।
ਕਪਤਾਨ ਡਾਇਮੰਡ ਦੇ ਵੱਲੋਂ
ਤਿੰਨ ਜੱਫੇ ਹੋ ਗਏ ਜੱਗਿਆ ਤੇਰੇ, ਇਹ ਪੰਦਰਾਂ ਸੌ।
Kabaddi, ਮੇਸ਼ੀ ਦੀ Kabaddi.
ਮੇਛੀ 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 ਮੇਛੀ,
ਜੱਗਿਆ, ਉਹ ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ, ਮੇਲਾ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ ਮੇਰੇ ਵੀਰੋ, ਮੇਲਾ ਬਣ ਗਿਆ, ਉਹ ਮੇਲਾ ਬਣ ਗਿਆ।
ਮੇਛੀ ਮੇਛੀ ਮੇਛੀ,
ਜਦੋਂ ਪੁੱਤ ਪੁਆਇੰਟ ਲੈ ਕੇ ਜਾਂਦਾ ਮੇਰੇ ਵੀਰੋ।
ਕਿੱਥੇ ਹੋਣਾ ਜੀ?
ਕੀ ਹੋਇਆ? ਸਾਰੇ।